ਆ ਗਏ। ਹਾਂ ਵੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਿਲੋ ਬਾਬੇ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਸੀਂ ਪਿੱਛੇ ਰਹਿ ਗਏ, ਫਿਰ ਭੱਜ ਕੇ ਆਏ।
ਅੱਛਾ,
ਅਸੀਂ ਖਾਨਾ ਫੜ ਲਿਆ, ਉਹ ਵਿਚਾਲੇ ਜੇ ਖੜੇ ਤੇ।
ਠੀਕ ਹੈ, ਠੀਕ ਹੈ।
ਹਾਂ ਜਸ਼ਨ ਮਾਲ ਚ ਵੀ ਆਈ ਜੀ।
ਹਾਂ।
ਲੋ ਜੀ ਬਾਈ, ਸਾਰੇ ਮੈਂ ਕਹਿੰਦਾ ਉਹੀ ਟ੍ਰੇਨ ਵਾਲੇ ਹੀ ਆ ਇਹ ਹੈ।
ਸਾਰੇ ਹਾਂ ਹਾਂ,
ਪੂਰੀ ਭਰ ਕੇ ਆਈ ਤੀ।
ਦਿੱਲੀ ਆ ਕੇ ਰਹਿੰਦੀ ਹੋ, ਦਿੱਲੀ ਤੱਕ ਤਾਂ ਫੁੱਲ ਸੀ।
ਦਿੱਲੀ ਤੱਕ ਫੁੱਲ ਦੀ। ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਪੰਮੂ ਬਾਈ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਬਾਈ ਮੁੰਡੇ ਨੂੰ ਆ ਗਈ ਗਰਮੀ, ਗੱਡੀ 'ਚ ਟੋਪੀ ਲਾ ਕੇ ਸਾਈਡ 'ਤੇ ਮਾਰੀ। ਪੰਮੂ ਕਿੰਨੀ ਕੁ ਭੀੜ ਤੀ ਬਾਈ?
ਬਹੁਤ।
ਟ੍ਰੈਫਿਕ ਸਵੇਰ ਟਾਈਮ ਬਹੁਤ ਹੁੰਦੀ ਆ, ਇੰਨੀਆਂ ਕੁ ਲਾਈਟਾਂ, ਹੌਲੀ ਹੌਲੀ ਟੱਚ ਟੱਚ ਹੌਲੀ ਕਰਦੇ ਕਰਦੇ ਪਹੁੰਚੇ ਗਏ ਦਸ ਮਿੰਟ ਪਹਿਲਾਂ। ਪੰਮੂ ਦਾ ਜਿਹੜੇ ਪੁੱਛ ਲਿਆ ਕਰੀਏ ਕਿੱਥੇ ਆ ਗਏ, ਕਿੰਨਾ ਟਾਈਮ ਲੱਗੂ। ਤੇ ਰੋਟੀ ਵੀ ਲੈ ਕੇ ਆਏ, ਤੇ ਰੋਟੀ ਤਾਂ ਫਿਰ ਉਰੀ ਆ ਕੇ ਖਾਉਂਗੇ ਬਾਈ ਗੱਡੀ 'ਚ। ਤੇ ਟੋਪੀ ਰਹਿਣ ਦੇ ਹੁਣ, ਕਿ ਲੈ ਕੇ ਜਾਣੀ ਹੈ? ਲੈ ਕੇ ਜਾਣੀ ਹੈ? ਦੇਖ ਲੈ ਜੇ ਲੈ ਕੇ ਜਾਣੀ ਹੈ। ਚੱਲ ਫਿਰ ਚੱਲੀਏ, ਦੇਖੀਏ ਬਾਪੂ ਨੇ ਕਿੱਥੇ ਕਾ ਗਏ ਬਾਈ। ਭੈਣ ਤੇ ਮੰਗਾਈਏ ਟਿਕਟ, ਦੇਖੀਏ ਕਿਹੜੇ ਨੰਬਰ ਪਾਉਣੀ ਆ। ਸ਼ੀਸ਼ੇ ਚੜੇ ਪਏ ਸਾਰੇ? ਬਸ ਠੀਕ ਆ, ਚੱਲ। ਆ ਇੱਧਰ ਬਾਈ ਪਹੁੰਚ ਗਏ, ਦੇਖੋ ਮਾਰਨਿੰਗ ਟਾਈਮ ਵੀ ਆਏ ਬਾਈ। ਅੱਜ ਦਸ ਵਜੇ ਦੀ ਟਿਕਟ, ਫੇਰ ਵੀ ਟਾਈਮ ਜੇ ਕੇ ਪਹੁੰਚ ਗਏ ਬਾਈ ਪਰਚੀ ਕਟਾ ਕੇ। ਟ੍ਰੇਨਾਂ ਦੜਾ ਦੜ ਆ ਰਹੀਆਂ ਬਾਈ, ਦੇਖੋ। ਲਓ ਜੀ ਬਾਈ, ਕਰ ਲਓ ਦਰਸ਼ਨ। ਪੰਮੂ ਲੈ ਫੜ ਚਾਬੀ, ਲੋਕ ਲਾ ਲਵਾਂ। ਚੱਲ ਜੇ ਮੈਂ ਪਾ ਲੈਣੀ ਮੈਂ। ਤੀਜੀ ਚੌਥੀ ਵਾਰ ਆਏ ਬਾਈ ਰੇਲਵੇ ਸਟੇਸ਼ਨ, ਤੀਹ ਵਾਰ ਆਹ ਸਾਲ ਚ। ਕਿੰਨੀ ਪੰਮੂ ਦਾ ਦੋ ਵਾਰ ਆਇਆ ਨਾ। ਚੱਲ ਫਿਰ ਬਾਈ ਪਾਰਕਿੰਗ ਹੈ, ਪਾਰਕਿੰਗ 'ਚ ਗੱਡੀ ਲਾ ਕੇ ਟੈਨਸ਼ਨ ਫਰੀ ਬਾਈ। ਚੌਵੀ ਘੰਟੇ ਦਾ ਸੌ ਰੁਪਿਆ ਤਾਂ ਭੁਲੇਖਾ ਲੱਗ ਗਿਆ ਉਧਰ ਬਾਈ ਤੁਹਾਨੂੰ ਦੱਸਣੇ 'ਚ। ਲਓ ਜੀ ਬਾਈ। ਹਾਂਜੀ Jatt ਸਾਹਿਬ, ਕਿਆ ਹਾਲ ਹੈ?
ਠੀਕ ਆ।
ਠੀਕ ਹੈ, ਦੀਦੀ ਨੂੰ ਮਿਲਣਾ। ਬਾਕੀ ਬਾਈ ਟਿਕਟ ਆਉਂਦੀ ਉਹਦੇ ਪਰ ਦੇਖਦੇ ਵੀ ਕਿੰਨਾ ਟਾਈਮ, ਕਿਆ ਸਿਸਟਮ ਹੈ। ਲਓ ਜੀ ਬਾਈ, ਉਹ ਟ੍ਰੇਨ ਹੈ ਇੱਕ ਸੌ ਬਾਈ ਸਤਾਰਾਂ, ਦੁਬਾਰਾ ਤੁਹਾਨੂੰ ਫੇਰ ਦਿਖਾਉਂਦੇ ਆ। ਪਤਾ ਲੱਗ ਗਿਆ ਆਪਾਂ ਨੂੰ, ਹੁਣ ਟਾਈਮ ਦੇਖਣਾ ਕਿੰਨਾ ਕੁ ਹੈ। ਇੱਕ ਸੌ ਬਾਈ ਸਤਾਰਾਂ ਦਸ ਵਜੇ ਬਾਈ, ਪੰਜ ਏ ਪੰਜ ਤੇ ਆ ਜਾ। ਚੱਲ ਚੜ ਗਿਆ ਵੀ। ਇੱਕ ਪੌੜੀ ਹੋ ਜਾ ਪੰਮੂ, ਬਸ ਖੜ ਜਾ ਖੜ ਜਾ। ਹਾਂ ਠੀਕ ਹੈ ਪੰਮੂ, ਆਪੇ ਲੈ ਕੇ ਜਾਂਦੀ ਹੈ। ਹੈਂ ਆਪੇ ਉਹਦੇ ਦੇਖ ਕੇ ਛਾਲ ਮਾਰੀ, ਠੀਕ ਹੈ। ਲੈ ਭਾਈ ਇਹ ਅੱਪ ਸਿੱਖ ਗਿਆ ਮੁੰਡਾ।
ਇਹ ਫਾਈਵ ਪਰ ਆਉਣੀ ਆ ਬਾਈ ਇੱਕ ਸੌ ਬਾਰਾਂ ਸਤਾਰਾਂ। ਲਿਫਟਾਂ ਵੀ ਹਲੇ ਤਿਆਰ ਹੋ ਰਹੀਆਂ। ਓ ਜੀ ਬਾਈ, ਹਾਂ ਟ੍ਰੇਨ ਤਾਂ ਆਉਂਦੀ ਨਹੀਂ। ਕਿੱਥੇ ਹੈ
ਦੇਖਿਆ ਉਹ ਛੋਟਾ ਜਿਹਾ Diesel.
ਉਹ? ਛੋਟਾ ਜਿਹਾ ਇੰਜਣ ਕਹਿੰਦਾ, ਛੋਟਾ ਜਿਹਾ। ਪੰਮੂ ਕਿੱਥੇ ਹੈ ਬੂਆ? ਨਹੀਂ ਨਾ ਦੀਦੀ ਬਾਬਾ ਕਾਰੇ ਦੂਰ ਆ। ਤੀਜੀ ਤੋਂ ਹੱਥ ਚਾਚੇ ਨੇ ਦਿਖਾਈ ਨਾ, ਗੀਲਾ ਹੋ ਗਿਆ ਤਾਂ ਖਾ ਲੈ ਫਿਰ। ਇੱਧਰ ਟ੍ਰੇਨ ਆਈ ਖੜੀ ਆ ਬਾਈ, ਇੱਧਰ ਆਉਣੀ ਆ ਹਲੇ। ਉਹ ਜੀ ਬਾਈ ਟ੍ਰੇਨ ਬੰਦ ਹੋ ਗਈ ਪੰਮੂ ਕਿ ਤੇਲ ਮੁੱਕ ਗਿਆ?
ਪਤਾ ਨਹੀਂ, ਬੰਦ ਹੋ ਗਈ।
ਬੰਦ ਕਰੀਏ, ਬਿਜਲੀ ਕੇ ਚੱਲਦੀ ਇਹ। ਇੱਕ ਉਹ ਸਾਹਮਣੇ ਆ ਗਈ, ਕੂਕਾਂ ਮਾਰਦੀ ਆ ਬਾਈ। ਜਿਹੜੀ ਸਾਡੇ ਵਾਲੀ ਆਉਣੀ ਦੂਜੀ ਸਾਈਡ ਆਉਣੀ ਆ। ਹੋ ਜਾਓ ਭਾਈ ਤਿਆਰ ਜਿਹਨੇ ਜਿਹਨੇ ਜਾਣਾ ਹੈ। ਪੰਮੂ ਕਿਆ ਕਰਦੀ ਹੈ? ਕਿੱਕਣਾ ਕਰਦੀ ਹੈ? ਕਿੱਕਣਾ ਕਰਦੀ ਸੀ? ਹੈਂ, ਕੂਕਾਂ ਮਾਰਦੀ ਹੈ।
कौन सी ट्रेन है? वाइट वाली।
ਇਹ ਹੋਰ ਟ੍ਰੇਨ ਆ ਕੋਈ। ਲੈ ਭਾਈ ਇੱਕਣਾ ਆਉਣੀ ਆ ਸਾਡੇ ਵਾਲੀ ਵੀ ਹੌਲੀ ਹੌਲੀ।
टीचर
ਪੰਮੂ ਕੌਣ ਆ ਗਿਆ ਇੱਧਰ ਦੱਸ?
दीदी।
ਦੀਦੀ ਆ ਗਈ। ਉਹ ਆ ਗਈ ਬਾਈ ਟ੍ਰੇਨ, ਪਲੇਟਫਾਰਮ ਪੰਜ ਨੰਬਰ ਵਾਲੀ। ਪਹੁੰਚ ਗਏ ਬਾਈ ਬਾਬੇ ਨਾਲ ਹੀ, ਬਾਬਾ ਦੇ ਜਸ਼ਨ। ਬਸ ਮਨ ਤਾਂ ਲੱਗਦਾ ਬਾਈ ਇਹਦੇ ਪਰ ਲਿਖਿਆ ਨਹੀਂ ਪਿਆ ਜਿੱਦਾਂ ਵੀ ਖਾਨੇ ਕਿਹੜੇ ਆ। ਪਲੇਟਫਾਰਮ ਫਾਰ ਪੰਜ ਨੰਬਰ ਹੀ ਲਿਖਿਆ ਪਿਆ ਸਾਰਿਆਂ ਪਰ। ਬਸ ਇਹ ਚ ਲੱਭਣਾ ਪੈਣਾ ਹੁਣ ਕਿੱਥੇ ਕਿ ਜੇ ਆ। ਉਰੇ ਲਾਸਟ ਸਟੇ ਆ ਟ੍ਰੇਨ ਦੀ ਲੱਗਦਾ, ਇੱਥੇ ਵਾਰ ਮੈਂ ਵਾਪਸ ਜਾਂਦੀ ਹੋਊਗੀ। ਲੈ ਭਾਈ ਪੰਮੂ ਦੇਖ ਤਾਂ ਦੀਦੀ ਕਿੱਥੇ ਖੜੀ ਹੈ? ਹੈਂ,
पता नहीं।
ਖਾਨਾ ਨੰਬਰ ਕਿਹੜਾ ਇਹ? ਐਚ ਵਨ ਆਪਣਾ ਹੈਗਾ ਇਹ B four A two A one M two। ਆਇਆ ਪਿੱਛੇ ਨੂੰ, ਭੱਜਿਆ ਪਿੱਛੇ ਨੂੰ, ਭੱਜ ਆ ਗਿਆ।
ਆ ਗਏ। ਹਾਂ ਵੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਿਲੋ ਬਾਬੇ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਸੀਂ ਪਿੱਛੇ ਰਹਿ ਗਏ, ਫਿਰ ਭੱਜ ਕੇ ਆਏ।
ਅੱਛਾ,
ਅਸੀਂ ਖਾਨਾ ਪੜ ਲਿਆ, ਉਹ ਵਿਚਾਲੇ ਜੇ ਖੜੇ ਤੇ
ਠੀਕ ਹੈ, ਠੀਕ ਹੈ।
ਉਹ ਲਿਖਿਆ ਵਾ ਨਾ ਵੀ ਫੋਰ।
ਹਾਂ ਹਾਂ,
ਹਾਂ, ਜਸ਼ਨ ਥੱਕੇ ਤਾਂ ਨਹੀਂ? ਠੀਕ ਰਹੇ?
ਹੈ ਹੈ ਤਾਂ ਵਿਚਾਲੇ ਹੀ ਇਹ ਬਸ,
ਹਾਂ, ਠੀਕ ਹੈ।
ਹਾਂ ਹੂੰ
ਹੈ ਤਾਂ ਵਿਚਾਲੇ ਹੀ ਅਸੀਂ।
ਉਹ
ਥਕਾਵਟ ਹੁੰਦੀ ਵਿੱਚ, ਥੱਕ
ਹਾਂ,
ਤੀਜੇ ਨੰਬਰ।
ਜਾਂਦੇ ਹੋਣੇ,
ਚਲ ਬੈਠੀ ਉੱਠੀ ਗਏ ਸਾਰੇ ਦੋਹਾਂ ਦਾ ਹੇਠ ਉੱਪਰ ਦਾ ਜਦੇ ਖੋਲ ਲੈਂਦੇ ਪੈ, ਖੋਲ ਕੇ ਉੱਪਰ ਹੇਠ ਪੈ ਪੈ ਜਾਂਦੇ ਤੇ ਨਹੀਂ ਖੋਲ ਕੇ ਸੀਟ ਵਾਂਗੂ ਬਣਾ ਲੈਂਦੇ ਤੇ ਅਸੀਂ।
ਪੈ ਜਾਂਦੇ ਤੇ। ਹਾਂ,
ਹਾਂ,
ਲੇਟ ਹੋ ਗਈ ਦਸ ਮਿੰਟ Train.
ਹਾਂ, ਤੇ
ਚਲੋ ਫਿਰ ਲਿਓ, ਚਲੋ ਭਾਈ। ਹਾਂ, ਹੁਣ ਮਿਲ ਗਿਆ ਬਾਬਾ।
ਸੱਚੇ ਹੀ ਆਉਂਦਾ ਨਾ ਥੱਕਿਆ। ਇਹ ਉੱਤਰ ਗਰਮੀ ਚ ਲੱਗਦੀ ਸੀ।
ਉਹ ਜਸ਼ਨ ਅੱਗੇ ਨੂੰ ਚੜ ਹੋਣਾ ਇੱਥੇ ਨੂੰ। ਚਲੋ ਪਹੁੰਚ ਗਏ ਬਾਈ ਬਾਬੇ ਦੀ ਕਿਰਪਾ ਨਾਲ। ਲਾਏ ਬਾਈ ਟੂਰ ਦਸ ਕੁ ਦਿਨ ਦਾ। ਲੋ ਜੀ ਬਾਈ, ਸਾਰੇ ਮੈਂ ਕਹਿੰਦਾ ਉਹੀ Train ਵਾਲੇ ਹੀ ਆ ਇਹ।
ਸਾਰੇ ਹੋ ਗਏ।
ਹੈਂ, ਪੂਰੀ ਭਰ ਕੇ ਆਈ ਤੀ
ਹਾਂ ਹਾਂ, ਦਿੱਲੀ ਆ ਕੇ ਵਿਹਲੀ ਹੋ, ਦਿੱਲੀ ਤੱਕ ਤਾਂ ਫੁੱਲੇ ਸੀ,
ਦਿੱਲੀ ਤੱਕ ਫੁੱਲ ਦੀ। ਲੈ
ਦਿੱਲੀ ਤੱਕ ਤਾਂ ਕੋਈ ਸੀਟ ਵਿਹਲੀ ਨਹੀਂ ਸੀ।
ਦੇਖੋ ਕਿਹੜੇ ਹਿਸਾਬ ਨਾਲ ਬਾਈ ਜਾ ਰਹੇ ਆ। ਹੁਣ ਤਾਂ ਜਮੇ ਖਾਲੀ।
ਹਾਂ
ਮੈਂ ਨਾ ਉਰੇ ਤੇ ਦੁਬਾਰਾ ਫੇਰ ਉੱਥੇ ਨੂੰ ਚੱਲਦੀ ਇਹ।
ਹਾਂ ਜੀ ਹਾਂ,
ਉਰੀ ਤੇ ਸਟੇ ਹੈ ਲਾਸਟ, ਉਰੇ ਤੇ ਵਾਪਸੀ ਹੈ।
ਇਹ ਨਾਲੇ ਨਹੀਂ ਐਂ ਵਿਚਾਰ।
ਹਾਂ, ਜਸ਼ਨ ਮਾਲ ਚ ਵੀ ਇਹੀ ਜੀ ਦੀ।
ਹਾਂ,
ਬਹੁਤ ਭੀੜ ਆ ਬਾਈ ਉਰੇ ਵੀ, ਬਹੁਤ ਜਾਣੇ ਜਾਣੇ ਵਾਲੇ, ਬਹੁਤ ਜਾਣੇ ਆਉਣੇ ਵਾਲੇ। ਇੱਕ ਬੈਗ ਮੇਰੇ ਕੋਲ ਆ ਬਾਈ, ਤਿੰਨ ਬੈਗ ਲੈ ਕੇ ਗਏ ਵਿੱਤੇ। ਲਓ ਜੀ ਬਾਈ, ਬਾਹਰ ਨਿਕਲਦੀ ਸਾਰੇ ਟੈਕਸੀ ਵਾਲੇ। ਹੈਗੀ ਹੈਗੀ ਵੀਰੇ ਗੱਡੀ, ਟੈਕਸੀ ਵਾਲੇ ਵੀਰ ਖੜੇ ਹੁੰਦੇ ਬਾਈ, ਜੇ ਕਿਸ ਨੇ ਜਾਣਾ ਤਾਂ ਇਹ ਲੱਭ ਲੈਂਦੇ ਆ। ਟੈਕਸੀ ਵਾਲੇ ਵੀ ਪੂਰੇ ਤਿਆਰ ਖੜੇ ਹੁੰਦੇ ਆ ਜਿੱਕਣਾ ਜਾਣਾ ਕਿਸੇ ਨੇ,
ਆਹੋ, ਪਤਾ ਹੈ ਆਉਣੇ ਵਾਲੇ ਤਾਂ ਆਉਣਾ ਹੀ ਆ ਹਾਂ,
ਕਿਉਂਕਿ ਇਹਨਾਂ ਦਾ ਵੀ ਕੰਮ ਹੈ, ਇਹਨਾਂ ਦਾ ਕੰਮ ਹੈ, ਇਹਨਾਂ ਨੇ ਵੀ ਸਵਾਰੀ ਸਾਂਭਣੀ ਹੈ। ਤਾਂ ਹੀ ਪੁੱਛ ਰਹੇ ਮੈਂ ਗੱਡੀ ਹੈਗੀ ਬਾਈ।
ਨਹੀਂ ਆਉਂਦੇ ਤੇ ਅਸੀਂ ਇਹਨਾਂ ਨੂੰ ਚੜ੍ਹ ਕੇ ਅੱਡੇ ਪਹੁੰਚ ਜਾਣਾ ਤਾਂ।
ਹਾਂ, ਇਹਨਾਂ ਨੇ ਰੇਲਵੇ ਸਟੇਸ਼ਨ ਉੱਥੇ ਬੱਸ ਅੱਡੇ, ਰੋਪੜ ਦੀ ਬੱਸ, ਉਹ ਵੀ ਠੀਕ ਹੈ।
ਹਾਂ, ਬਸ ਅੱਗੇ।
ਆਉਂਗਾ ਛੁੱਟੀਆਂ ਚ।
ਕੌਣ?
ਹੈਪੀ ਨੂੰ ਫੋਨ ਕਰਨਾ ਵੀ ਉਤਰ ਗਏ ਕਿ ਨਹੀਂ।
ਹਾਂ ਹਾਂ, ਪਹੁੰਚ ਗਏ ਕਿ। ਲਓ ਜੀ ਬਾਈ, ਗੱਡੀ ਬਹਿ ਗਏ, ਰੋਟੀ ਆਈ ਤੀ। ਹਾਂ ਪੰਮੂ, ਰੋਟੀ ਗਰਮ ਗਰਮ ਰੋਟੀ ਖਾਓਗੇ।
ਪੰਮੂ ਤੂੰ ਅੱਗੇ ਆ ਜਾ ਇਹਨੇ, ਠੀਕ ਆ? ਪਰਲੀ ਸਾਨੂੰ ਘੁੰਮਿਆ।
ਅਰੇ ਲਾ ਬਾਬੇ ਦਾ ਫੋਨ ਜਦੋਂ ਚੱਕ ਲਿਆ।
ਬਹੁਤ ਚਲਾਉਣਾ ਇਹਨੇ ਬਾਬੇ ਦਾ। ਹਾਂਜੀ ਹੈ ਨਾ, ਸਮਝ ਨਹੀਂ ਲੱਗਦੀ, ਮੈਂ ਹੀ ਲਪੇਟਿਆ ਤਾਂ ਇਹ ਐਂ ਗੱਲ। ਚਲੋ ਭਾਈ,
ਜੀ ਤਿੰਨ ਆਲੂ ਮੁੰਡਿਆਂ ਦੇ ਪੋਤੇ ਆ।
ਮੂਲੀ ਵਾਲੇ ਖਾਓ, ਆਲੂ ਵਾਲੇ ਖਾਓ, ਜਿਹੜਾ ਮਰਜ਼ੀ ਖਾਓ।
ਕਿਹੜੇ ਖਾਣੇ ਆ?
ਮੁੰਡਿਆਂ।
ਇੱਕ ਮੂਲੀ ਵਾਲਾ ਦੇ ਦੇ ਜੇ ਨਾ ਪੰਮੂ ਨੂੰ। ਭੁੱਖ ਲੱਗ ਗਈ ਹੋਣੀ ਬਾਈ, ਘਰ ਦੀ ਰੋਟੀ ਜੇ ਗਰਮੇ ਤੇ ਵੈਸੇ ਵਿੱਚ ਢੱਕ ਕੇ ਤਾਂ ਪਾਏ ਪਤੇ।
ਹੂੰ।
ਇੱਕ ਪਰੌਠਾ ਨੂਣ ਵਾਲਾ ਆਉਂਦਾ ਹੋਇਆ ਖਾ ਲਿਆ, ਇੱਕ ਹੁਣ ਹੈ ਮੂਲੀ ਵਾਲਾ। ਚੱਲ ਖਾ ਲੈ। ਆ ਦੁੱਧ ਆ ਬਾਬੇ ਦਾ ਇਹਦੇ ਵਿੱਚ, ਇੱਕ ਗਲਾਸ ਵੀ ਹੋਣਾ ਇਹਦੇ ਵਿੱਚ, ਮੰਮੀ ਨੇ ਪਾਇਆ। ਲਓ ਜੀ ਬਾਈ, ਤਿਆਰੀ ਆਉਣ ਜਾਣ ਦੀ। ਹਾਂ ਜਸ਼ਨ, ਹੋ ਗਿਆ ਹੀਲਾ?
ਹਾਂਜੀ।
ਭਰ ਗਿਆ ਢਿੱਡ? ਹਾਂ ਬਾਬੂ, ਤੇਰਾ ਵੀ ਹੋ ਗਿਆ? ਕਿਆ ਖਾਦਾ?
ਮੁੰਡਿਆਂ ਦੇ ਪੋਤੇ।
ਉੱਥੇ ਤਾਂ ਨਹੀਂ ਮਿਲਿਆ ਹੋਣਾ ਮੂਲੀ ਵਾਲਾ, ਕਿ ਮਿਲ ਗਿਆ ਤਾਂ?
ਨਹੀਂ।
ਚੱਲ ਚੱਲਦੇ ਆ ਹੁਣ ਬਾਈ। ਤਕਰੀਬਨ ਘੰਟਾ ਕੁ ਲੱਗ ਗਿਆ ਉਰੇ ਵੀ ਆਪਾਂ ਨੂੰ। ਪੰਮੂ
ਜੀ ਇੰਦਰਾ ਨਾਮ ਦੇਖੀਏ।
ਪਹੁੰਚ ਬਾਈ, ਬੈਲਟ ਲਾਏ ਲਈਏ।
ਗਰਮੀ ਹੋ ਰਹੀ ਪੂਰੀ ਹੈ।
ਪੂਰੀ ਗਰਮੀ ਹੋ ਗਈ ਅੱਜ। ਸਵੇਰੇ ਸਵੇਰੇ ਠੰਡ ਹੁੰਦੀ ਆ, ਹਰ ਟਾਈਮ ਗਰਮੀ ਹੋ ਜਾਂਦੀ ਜੀ।
ਦੀਦੀ ਉਰੇ ਦੇਖ, ਇਹ ਉਰੇ ਦੇਖ।
ਏਸੀ ਲਾਉਣਾ ਪਿਆ ਬਾਈ, ਗਰਮੀ ਪੂਰੀ। ਗੱਡੀ ਵੀ ਧੁੱਪ 'ਚ ਖੜੀ ਆ, ਪੰਜ ਦਸ ਮਿੰਟ ਹੋ ਗਏ ਗਰਮ ਹੋ ਗਈ, ਚੱਲ ਕੇ ਠੰਡੀ ਹੋ ਜਾਣੀ।
ਬਸ ਉਹ ਤਾਂ
ਲੈ ਬਾਈ, ਉਹ ਬਾਈ ਨੂੰ ਲਈਏ ਪਰਚੀ ਨਾਲ ਸੌ ਰੁਪਈਆ ਤੇ ਚੱਲਦੇ ਆ ਘਰ ਨੂੰ। ਸੌ ਰੁਪਈਆ ਬਾਈ ਪਰਚੀ ਦਾ। ਫੋਨ ਤਾਂ ਦੇ ਦੇ ਬਾਬੇ ਦਾ, ਗੱਲਾਂ ਮਾਰ ਲੈ। ਫੜਾ ਦੇ ਬਾਬੇ ਦਾ ਫੋਨ, ਦੇਖਣਾ ਦੇਖ ਲੈ, ਲੌਕ ਲਾ ਦੀ। ਇਹ ਨਾ ਕੋਈ ਟਾਕੀ ਖੁੱਲੀ ਮੜੀ ਜੀ, ਦੇਖ ਤਾਂ ਫਿਰ। ਲੈ ਵੀਰੇ,
ਜਲਦੀ ਦੇਖ।
ਓਕੇ ਆ।
ਖੋਲ ਕੇ ਲਾ, ਖੋਲ ਕੇ ਲਾ ਇੱਕ ਮਿੰਟ।
ਹਾਂ
ਖੋਲ ਕੇ ਲਾ। ਅੱਛਾ।
ਚੱਲ ਹਲਾ, ਹਾਲੇ ਵੀ ਖੁੱਲੀ ਹੈ। ਮੇਰੇ ਵਾਲੀ ਉਹ ਤਾਂ ਨਹੀਂ ਖੁੱਲੀ ਕਿਤੇ। ਹਾਂ ਖੁੱਲੀ, ਚੱਲ ਦੇਖਿਆ, ਖੁੱਲੀ ਨਹੀਂ ਨਾ, ਮੈਂ ਤੈਨੂੰ ਕਿਹਾ ਨਹੀਂ।
ਹਾਂ ਹਾਂ। ਦੀਦੀ
ਠੀਕ ਆ ਬਾਈ, ਕਹਿੰਦਾ ਭਾਈ ਲਾਗ ਨੂੰ ਕੱਢ ਲੈ ਜਾ।
ਉੱਥੇ ਮੋਰ ਹੁੰਦੇ ਆ, ਮੋਰ ਤੇ ਕੀ ਕੀ ਉੱਥੇ ਤੇ ਜਾ ਕੇ।
ਕੀ ਕਰਿਆ? ਅਸੀਂ ਮਾਲ ਚ ਗਏ, ਹਾਂ, ਗੇਮਾਂ ਖੇਡੀਆਂ, ਹਾਂ।
ਟੋਲ ਪਲਾਜੇ ਪਰ ਵੀ ਬਾਈ ਬਹੁਤ ਭੀੜ ਹੁੰਦੀ ਆ, ਪੰਜ ਚਾਰ ਮਿੰਟ ਲੱਗੇ ਜਾਂਦੇ ਆ। ਗੱਡੀ 'ਤੇ ਗੱਡੀ, ਗੱਡੀ 'ਤੇ ਗੱਡੀ, ਪੈਸਾ ਹੀ ਪੈਸਾ ਮੇਰਾ। ਲਓ ਜੀ ਬਾਈ, ਬਾਪੂ ਨੂੰ ਲੈ ਕੇ ਆਉਣ ਤੋਂ ਬਾਅਦ ਮਾ ਮਨਾ ਲਿਆ ਖੇਤ ਮਾ ਸਰੋਂ ਨੂੰ ਪਾਣੀ ਲਾਉਣਾ। ਪਤਾ ਨਹੀਂ ਸਰੋਂ ਜੰਮੀ ਹੈ, ਮੈਨੂੰ ਤਾਂ ਪਤਾ ਨਹੀਂ ਹੈਗਾ। ਉਰੇ ਤਾਂ ਜੰਮੀ ਹੋਣੀ ਮੈਨੇ ਯਾਰ। ਹੈਂ, ਉਰੀ ਇਹ ਉਹ ਪਰਲੀ ਨੂੰ ਪਾਣੀ ਲਾਉਣਾ ਕਿ ਇਹਨੂੰ?
ਇਹ ਤਾਂ ਕਿਲੋ ਬੀਜੀ ਆ ਉਰੇ ਤੇ। ਆਹ ਗੰਨਾ ਵੱਢ ਕੇ ਸਾਰਾ ਹੀ ਪੱਟ ਕੇ ਇੱਧਰ ਲਾ ਦੇਣੀ, ਸਿੱਧੀ ਕਰ ਦੇਣੀ ਉਰੇ ਜਾਨੂੰ ਇਹਨੇ ਹੋਣਾ।
ਕਿਲੋ ਹਾਂ ਜਾਰਾ ਬੀਜ ਟਰਾਂਸਪਲਾਂਟ ਕਰਨੀ ਹੈ।
ਹਾਂ, ਕਿਲੋ ਪਾਇਆ ਵਾ, ਟ੍ਰਾਂਸਪਲਾਂਟ ਕਰੂੰਗਾ।
ਹੜਦਾ ਨਹੀਂ ਤਾਂ ਉਹ ਲਾਉਂਗਾ।
ਆ ਮੈਂ ਕਿੰਨਾ ਜਿਹਾ ਟਾਈਮ ਹੈ ਵਿੱਚ ਥੋੜਾ ਜਿਹਾ ਗੰਨਾ ਰਾਜੂ ਨੂੰ ਦੇ ਦੇਣਾ ਵਿੱਚ ਚਲਾਤੀ ਉਹ ਆ ਗਈ।
ਨਹੀਂ ਹੁਣ ਮੋਟਰ ਚੱਲ ਪਈ, ਪਾਣੀ ਤਾਂ ਆਇਆ ਨਹੀਂ ਹੈਗਾ।
ਆ ਆ ਗਿਆ, ਹਾਲ ਚ ਆ ਗਿਆ। ਬਸ ਦਸ ਪੰਦਰਾਂ ਮਿੰਟ ਦੀ ਗੱਲ ਹੈ, ਇੱਕ ਵਾਰੀ ਪਾਣੀ ਚੱਲ ਗਿਆ ਫਿਰ ਨਹੀਂ।
ਉਹ ਆ ਗਿਆ ਬਾਈ। ਨਹੀਂ ਆਉਂਦੀ ਸੋਹਣੀ ਲਾਈਟ,
ਪਾਣੀ ਕੱਲ ਮੈਂ ਲੇਟ ਛੱਡੀ, ਘੰਟਾ ਕੁ ਚਲਾਈ ਹੈ।
ਉਦਾਂ ਆਉਂਦੀ ਦੋ ਚਾਰ ਘੰਟੇ
ਹਾਂ, ਚੰਗਾ ਚੱਲਦੀ ਹੈ।
ਬਸ ਫੇਰ ਤਾਂ ਠੀਕ ਆ, ਜੇ ਚੰਗਾ ਚੱਲਦੀ ਐ।
ਥੋੜਾ ਇੱਥੇ ਪੈ ਜਾਣੀ ਭਾਜੀ।
ਬਸ ਨਿਗਾਹ ਰੱਖਣੀ ਪੈਣੀ ਆ ਸੀ ਬਾਈ। ਸ਼੍ਰੀ ਚਮਕੌਰ ਸਾਹਿਬ ਜਾ ਕੇ ਆਉਣਾ ਹੈ,
ਪਾਣੀ ਲਾਇਆ ਨਹੀਂ ਲਾਇਆ।
ਕਣਕ ਨੂੰ ਲਾਉਣਾ ਪਹਿਲਾ ਪਾਣੀ, ਉਹਦੇ ਵਾਸਤੇ ਸਮਾਨ ਲੈ ਕੇ ਆਉਣਾ ਵਿੱਚ ਪਾਉਣ ਨੂੰ।
ਦੇਖ ਤਾਂ ਹਰਿਆਈ ਡਾਏ ਕਰਕੇ, ਡਾਏ ਕਰਕੇ ਹਰਿਆਈ ਦੇਖ ਵਿੱਚ।
ਬਰਸੀਨ ਨਹੀਂ ਡਾਇਆ ਦੁਬਾਰਾ ਛੱਡਿਆ।
ਨਾ ਪੈ ਨਹੀਂ ਛੱਡਿਆ
ਠੀਕ ਆ ਨਾ। ਉਹ ਮੈਨੇ ਕਹਿ ਲਿਆ ਉਹਨਾਂ ਦਾ
ਮੈਂ ਤਾਂ ਪੰਦਰਾਂ ਲੈ ਕੇ ਆਉਣੇ ਆ ਪਸ਼ੂਆਂ ਦੇ ਕਾਗਜ਼।
ਕਾਗਜ਼ ਜਿਹੜਾ ਮੈਂ ਕਾਲਾ ਕਾਗਜ਼ ਲਾਇਆ ਪਿਆ ਜਿੱਕਣਾ ਮੋਟਰ ਪਰ,
ਚੱਲ ਉਹ ਲਾ ਲੈ ਚਾਹੇ ਜਿੱਦਾਂ ਮਰਜ਼ੀ ਲਾ ਲੈ।
ਹਵਾ ਨਹੀਂ ਲੰਘਣੀ ਚਾਹੀਦੀ, ਕਹਿਣ ਦਾ ਭਾਵ।
ਰੁਕੀ ਰੁਕੀ ਰੁਕੀ, ਪਾਣੀ ਦੀ ਬੋਤਲ ਭਰ ਕੇ ਵਿੱਚ ਪਾ।
ਕਿਆ ਹੋ ਗਿਆ?
ਮੈਂ ਦਵਾਈ ਰੱਖੀ ਵੀ ਆ, ਕੱਲ ਇੱਕ ਨਹੀਂ ਚੱਲਦੀ ਸੀ ਦਵਾਈ, ਅੱਜ ਫੇਰ ਭਰਦਾ ਨਹੀਂ।
ਲੈ ਬਾ ਤੂੰ ਵੀ ਬਾ ਕੱਟੂਗਾ ਕਿਸੇ ਨੂੰ। ਇਹਨੂੰ ਲਾਉਣਾ ਪਾਣੀ, ਦੋ ਕਿਆਰੇ ਭਰੇ ਹੈ।
ਚੱਲੀ ਜਾਣਾ ਉਰੇ ਬਸ ਪਾਣੀ ਨੱਕਿਆ ਤਾਂ ਕਰੇ ਮੈਂ ਸਿੱਧੇ
ਇਹ ਸਿਉਂਖ ਦੀ ਦਵਾਈ ਪਾ ਰਹੇ ਕਾਹਦੀ ਆ?
ਸੇਫ ਹੀ ਆ, ਸੇਫ ਹੂੰ
ਹਾਂ ਸਿਉਂਖ। ਹੁਣ ਉਰੇ ਪਾਣੀ ਛੱਡਿਆ ਪਿਆ ਕਿ ਗਾਹਾਂ ਛੱਡਣਾ ਹੈ?
ਪੂਰੀ ਚਲਾਣਾ ਆ, ਭਰ ਜਾਣਾ ਫਿਰ ਆ ਕੇ ਗਾਹਾਂ ਚਲਾਉਂਗਾ।
ਬਸ ਠੀਕ ਆ।
ਕੋਈ ਨਹੀਂ, ਥੋੜਾ ਹੋਰ ਪਹਿਲਾਂ ਕੋਈ ਚੱਕਰ ਨਹੀਂ।
ਬਾਕੀ ਬਾਈ ਦਿਨ ਵਧੀਆ ਏ, ਲਾਈਟ ਵੀ ਦਿਨ ਚ ਆਉਂਦੀ ਆ ਵੀ ਆਏ ਆ ਭਰਨਾ ਸੌਖਾ ਪਾਣੀ ਪੂਣੀ, ਰਾਤ ਵਾਲਾ ਕੰਮ ਔਖਾ ਥੋੜਾ ਜਿਹਾ, ਕਿਉਂਕਿ ਰਾਤ ਨੂੰ ਫਿਰ ਠੰਡ ਵੀ ਹੋ ਜਾਂਦੀ ਆ।
ਸਰੋਂ ਜੰਮੀ ਵੀ ਹੈਗੀ ਆ, ਫਿਰ ਆਏ ਆ ਸੁੱਕ ਜ਼ਿਆਦਾ ਮਾੜੀ ਮੋਟੀ।
ਕਾਹਦੀ ਗੋਭੀ ਸਰੋਂ ਹੋ ਜਾਣੀ ਹੋ ਜਾਣੀ।
ਹਾਂ ਹਾਂ, ਤੇ ਆ ਪੱਟ ਕੇ ਉੱਧਰ ਲਾ ਦੇਣੀ
ਮਨੇ ਓਲਾ ਕਿਹੜੀ ਹੈ? ਓਲਾ ਹਾਏ ਓਲਾ ਵਧੀਆ
ਆਈ ਓਲਾ। ਹੂੰ
ਹਾਏ ਓਲਾ ਬੀਜੀ ਵੀ ਹੈ।
ਬੂਟੇ ਤੇਰੇ ਹੁਣ ਠੀਕ ਹੋ ਗਏ ਪਿੱਛੇ ਜੇ ਤੇ ਆ ਕੇ। ਇਹ ਦੋ ਸਾਲ ਦੇ ਆ?
ਸਾਲ ਦੇ ਹੋਏ ਹਲੇ।
ਹੁਣ ਦੂਆ ਲੱਗਾ ਕਿ ਤੀਆ?
ਦੂਆ ਖਤਮ ਹੋਣਾ।
ਇਹ ਦੋ ਸਾਲ ਦੇ ਹੋਣਾ।
ਹੂੰ।
ਉਰੇ ਗੰਨਾ ਦਾ
ਉਹ ਗੰਨਾ ਤਾਂ ਇੱਧਰ ਥੋੜੀ ਗੰਨਾ ਤਾਂ, ਜੇ ਕਿਤੇ ਗੰਨਾ ਹੁੰਦਾ ਫਿਰ ਤਾਂ ਬੂਟਾ ਬਹੁਤ ਕਰਦਾ।
ਪਰ ਆਏ ਆ ਬਾਈ, ਮਨੇ ਨੇ ਦੂਰ ਲਾਏ ਵੇ, ਦੂਰ ਦਾ ਫਾਇਦਾ ਹੈਗਾ, ਨੇੜੇ ਦਾ ਫਾਇਦਾ ਨਹੀਂ ਆ। ਕਿਆਰੇ 'ਚ ਦੇਖ ਲਓ ਕਿੰਨਾ ਮਤਲਬ ਦੂਰ ਹੈ ਨਾ ਮਨੇ।
ਹੂੰ।
ਤੂੰ ਐਂ ਦੱਸ ਵੀ ਸ਼੍ਰੀ ਚਮਕੌਰ ਸਾਹਿਬ ਮਾਲ ਸਸਤਾ ਜਿਹੜਾ ਉੱਥੇ ਨੀ ਜਾਂਦਾ ਹੈ ਕਿ ਕੁਆਲਿਟੀ ਜ਼ਿਆਦਾ ਉੱਥੇ?
ਲੈ ਕੇ ਇਹ ਆਉਂਦੇ ਆ ਉੱਥੇ ਤੇ ਸਾਰੇ
ਰੇਟ ਮਾ ਫਰਕ ਹੈ, ਜਿਹੜੇ ਉਰੇ ਵਾਲੇ ਇਹ ਵੀ ਉੱਥੇ ਤੇ ਲੈ ਕੇ ਆਉਂਦੇ, ਇਹਦੇ ਕਿਲ ਤੇ ਆਪੇ ਜਾਇਓ।
ਇਹ ਦੁਕਾਨਾਂ ਵਾਲੇ ਲਾਡੀ ਨਹੀਂ ਸਾਰੇ ਉੱਥੇ ਤੇ ਆਉਂਦੇ।
ਕਿ ਭਾਈ ਸ਼੍ਰੀ ਚਮਕੌਰ ਸਾਹਿਬ ਹੋਲਸੇਲ ਵਾਲੇ ਆ ਵੀ ਜਿੱਥੇ ਸਮਾਨ ਮਿਲਦਾ ਹੈ। ਮਨੇ ਨੇ ਲਿਆਉਣਾ ਪੱਲੜ ਪੁੱਲੜ ਜਾਂ ਮੈਂ ਸਲਫਰ ਜੀ ਲੈ ਕੇ ਆਉਣੀ, ਕਦੀ ਚੀਜ਼ ਹੋਰ ਲੈ ਕੇ ਆਉਣੀ, ਪਰ ਚੱਲੀ ਜਾਣਾ ਹੈ
ਬਸ ਇਹਨੇ ਮੁੱਕ ਹੋ ਜਾਣਾ ਫਿਰ, ਹਲਕਾ ਜਿਹਾ ਢੱਕਣ ਢਿੱਲਾ ਕਰ ਦੇਣਾ ਤੇ ਚੱਲੀ ਜਾਵੇ।
ਬਸ ਚੱਲਦਾ ਹੈ। ਹਾਂ, ਸੈੱਟ ਕੰਮ ਨਹੀਂ ਆਉਣਾ, ਡ੍ਰੌਪ ਡ੍ਰੌਪ ਸਿਸਟਮ ਕਰਤਾ।
ਹਾਂ, ਅਧਵਾੜੇ ਦੀ ਪਾਈ ਵੀ ਆ। ਟੌਪ ਅਧਵਾੜੇ ਦਾ ਪਾਇਆ ਵਾ ਇਹ, ਤਾਂ ਹੀ ਤਾਂ ਮੈਂ ਜਾਣ ਦੇ ਚੱਲੀ ਜਾਂਦੀ ਬਹੁਤ, ਕੱਲ ਸਿਰ ਨੂੰ ਚੜ੍ਹਦੀ ਸੀ।
ਹੈਂ। ਇਹ ਕਲੋਰੋ ਆ ਨਾ ਨਾ ਠੀਕ ਆ, ਚੱਲ ਸਿਉਂਕ ਤੇ ਆ ਕਲੋਰੋ ਵਧੀਆ ਹੈ।
ਕਲੋਰੋ ਆ, ਬਹੁਤ ਤਕੜੀ ਸਲੀ।
ਹੂੰ, ਧਾਨਾਂ 'ਚ ਵੀ ਲੱਗਦੀ ਇਹ।
ਇਹ ਇੰਨਾ ਖੋਲ ਦੇਣੀ ਮੈਂ ਇੰਨੀ ਬਸ।
ਹੂੰ। ਇਹ ਲੀਟਰ ਪਾਈ ਤੀ
ਹਾਂ, ਅੱਧੀ ਅੱਧੀ ਲੱਗ ਗਈ।
ਭਾਈ ਆ ਵੀ ਸੁਪਰ ਸੀਟਰ ਕੇ ਬੀਜੀ ਵੀ ਕਣਕ ਵਧੀਆ ਏ।
ਕਣਕ ਤਾਂ ਠੀਕ ਆ ਪਰ
ਉਦਾਂ ਹੁਣ ਬਾਈ ਚਾਰੇ ਪਾਸਿਆਂ ਜਾਂ ਨਿਗਾਹ ਮਾਰਦੇ ਆ ਵੀ ਖੇਤਾਂ 'ਚ ਹਰਿਆਲੀ ਜੀ ਦਿਖਣ ਲੱਗ ਗਈ ਬਾਈ, ਭਰਨ ਲੱਗ ਗਏ ਖੇਤ। ਬਾਕੀ ਜਿੱਦਣ ਪਹਿਲਾਂ ਪਾਣੀ ਲੱਗ ਗਿਆ ਬਾ ਫੇਰ ਤਾਂ ਕਿਆ ਦੇ ਕਹਿਣੇ ਆ। ਹਾਂ ਠੀਕ ਆ, ਮੈਂ ਇਹਨਾਂ ਨਾਲ ਚਲੀ ਜਾਣ ਦੇ।
ਹੂੰ ਨਾ ਪਾਣੀ ਆ ਜਾਣ ਦੇ।
ਅੱਛਾ, ਪਾਣੀ ਚੈੱਕ ਕਰਨਾ ਹੈ। ਪਾਣੀ ਖਾਸੀ ਦੂਰ ਤੇ ਆਉਂਦਾ ਬਾਈ, ਖਾਲੇ ਖਾਲ।
ਪਾਣੀ ਆਉਣਾ।
ਮੈਂ ਕਹਿੰਦਾ ਲਾਈਟ ਭੱਜੇ ਤੇ ਵੀ ਅੱਧਾ ਕਿਆਰਾ ਭਰ ਜਾਂਦਾ ਹੋਣਾ ਦੂਰ ਤੇ ਆਉਣ ਕਰਕੇ।
ਹਾਂ, ਬੰਦ ਕਰਦਾ ਨਾ ਮੈਂ
ਦੇਖਣਾ ਉਹ ਉੱਥੇ ਦੇ ਪਾਣੀ ਆਉਂਦਾ ਬਾਈ, ਅੱਧੇ ਕਿੱਲੇ ਡੇਢ ਦੋ ਕਿੱਲਿਆਂ ਦੀ ਲਾਮ ਪਰ ਤੇ ਵੀ ਲਾਈਟ ਭੱਜੇ ਤੇ ਵੀ ਕਿਆਰਾ ਭਰ ਦਿੰਦਾ।
ਕਿਆਰਾ ਕਿਆਰਾ ਵੀ ਭਰ ਜਾਂਦਾ ਸਾਰਾ ਕੁਝ ਭਰ ਜਾਂਦਾ।
ਜਿਕਣਾ ਪਿੱਛੇ ਹੀ ਰਹਿ ਦੇਵੇ ਵੀ ਸਿਰੇ ਲੱਗ ਜਾਂਦਾ।
ਹਾਂ,
ਆ ਗਿਆ ਮਨੇ ਹੋਰ ਲਾ ਰਿਹਾ ਯਾਰ, ਬੂਟੇ ਘੱਟ ਆ ਹਲੇ ਕਿ ਗਾਹ ਨੂੰ ਹੋਰ ਲਾ ਰਹੇ ਨੇ?
ਆਹ ਉਹਦਾ ਕੰਮ ਕਿਆ ਮੈਂ ਲਾਉਣਾ ਤਾਂ ਹੈਗਾ ਤਾਂ ਇਸ ਵਾਰ ਬੂਟੇ, ਉਹ ਫਿਰ ਮਾੜਾ ਜਿਹਾ ਮਿੱਟੀ ਕਰਾ ਕੇ ਪੱਧਰੇ ਚੱਕ ਪੱਧਰੇ ਕਰਨੇ ਆ, ਫਿਰ ਗਾਹਾਂ ਨੂੰ ਕਿੱਲੇ ਹੀ ਲਾ ਦੇਣਾ।
ਹਾਂ, ਨਹੀਂ ਲਾਉ ਫਿਰ ਲਾਉ, ਗਾਹ ਨੂੰ ਕਰੂਗਾ। ਚਾਲ ਬਣਾਉਣੀ ਹੈ ਵੀ ਹਰੇਕ ਸਾਲ ਕੁਛ ਨਾ ਕੁਛ ਪੱਟ ਹੋਈ ਜਾਵੇ।
ਹੂੰ। ਆਹ ਹਾਂ, ਮੈਂ ਤਾਂ ਉਹਨੇ- ਉਹਦੇ ਮੈਂ ਲਾਉਣ ਲੱਗਿਆ ਤਾਂ ਪਹਿਲਾਂ ਆਹ ਡੂੰਘੇ 'ਚ, ਫਿਰ ਮੈਂ ਕਿਹਾ ਡੂੰਘਾ ਨੇੜੇ ਵਾਲਾ ਕਾਹਨੂੰ ਖਰਾਬ ਕਰਨਾ।
ਹਾਂ, ਲਾਉਣੇ ਹੈਗੇ ਆ।
ਲਾਉਣੇ ਹੈਗੇ ਆ, ਜਿੱਦਣ ਆਹ ਪੱਟ ਹੋ ਗਏ ਉਰੇ ਤੇ ਮੈਂ ਪੱਟ ਤੇ ਆਹ, ਫਿਰ ਮੈਂ ਆਪਣਾ ਇੱਧਰ ਟਰਾਂ ਉਹ ਕਰ ਦੇਣਾ।
ਹੂੰ। ਆਏ ਨਾ ਵੀ ਜੇ ਚਾਲ ਜੀ ਬਣਾਈ ਹੋਵੇ ਬਾਈ, ਹਰੇਕ ਸਾਲ ਆਇਆ ਵੀ ਦੋ ਚਾਰ ਲੱਖ ਰੁਪਏ ਆਈ ਜਾਂਦਾ, ਖਰਚਾ ਲੋਟ ਰਹਿੰਦਾ ਹੈ।
ਬਈ ਚੰਗੇ ਆ ਸਾਲੇ, ਆਏਂ ਆ ਵੀ ਬੰਦਾ ਇੰਨੇ ਪੈਸੇ ਸੇਵ ਨਹੀਂ ਕਰਦਾ ਹੈਗਾ ਜਿੰਨੇ ਇਹ ਸੇਵ ਕਰਾ ਦਿੰਦੇ ਆ।
ਉਹ ਤਾਂ ਹੈਗਾ ਹੀ ਆ। ਕਿੱਥੇ ਆ ਗਿਆ ਪਾਣੀ ਹੁਣ?
ਇਹ ਤਾਂ ਮੋਟਰ ਦੇ ਮੋੜ ਤੱਕ ਆਇਆ ਪਿੱਛੇ।
ਆਹ ਮੋੜ ਤੱਕ ਖਾਲ ਤਾਂ।
ਹੂੰ, ਪਿੱਛੇ ਦਾ ਖਾਲ ਸਾਫ਼ ਹੈ, ਮੈਂ ਵੀ ਹੁਣ ਸਪਰੇਅ ਕਰ ਦੇਣੀ ਮੈਂ ਫੇਰ।
ਹੂੰ,
ਸਾਰੀਆਂ ਖਾਲਾਂ ਸਾਫ਼ ਰੱਖੀਆਂ ਹੋਈਆਂ ਮੈਂ ਤਾਂ, ਸਪਰੇਅ ਕਰ ਦੇਣੀ ਦੋ।
ਚੱਲ ਆਏ ਦੇਖੀਏ। ਨਹੀਂ ਹੁਣ ਆਹ ਨੱਕਾ ਟੁੱਟ ਸਕਦਾ ਹੈ ਫਿਰ।
ਨਹੀਂ ਟੁੱਟਦਾ। ਮੈਂ ਲਾਇਆ ਵਾ, ਮੈਂ ਉਹ ਪੂਰੀ ਵਾਲਾ ਨੱਕਾ ਲੋਟ ਕਰਨਾ ਵੀ ਪੂਰੀ ਦੇ ਉੱਧਰ ਤੇ ਉੱਧਰ ਥੈਲਾ ਸਾਰਾ ਥੈਲਾ ਤਾਂ ਉਹਦੇ 'ਚ ਆ, ਇੱਧਰ ਇੱਕ ਥੈਲਾ ਰੱਖ ਪਤਾ ਲਿਆ ਉਹ ਦੱਸਾਂ ਬਸ।
ਹਾਂ, ਗਾਹਾਂ ਨੱਕਾ ਕਰਿਆ ਇੰਨੇ। ਲੈ ਭਾਈ ਪੂਰਾ ਦਸ ਮਿੰਟ ਹੋ ਗਏ ਨਾ ਮਨੇ, ਦਸ ਮਿੰਟ
ਇੰਨਾ ਕੁ ਤਾਂ ਲੱਗਦਾ ਹੀ ਆ ਟਾਈਮ, ਖਾਲ 'ਚ ਪਾਣੀ ਆਵੇ ਫੇਰ ਨਹੀਂ ਜਾਣਾ ਕਿਤੇ ਵੀ,
ਹੂੰ ਵੀ ਦਸ ਮਿੰਟ ਚ ਹੈ। ਬਾਕੀ ਐਂ ਵੀ ਲਾਈਟ ਭੱਜੇ ਦੇ ਪਾਣੀ ਸਾਰਾ ਹੇਠਾਂ ਨੂੰ ਐਂ ਢਾਲ ਯਾਰ ਖਾਲੀ ਹੋ ਜਾਂਦਾ ਕਿਆਰਾ।
ਉਤਰ ਜਾਂਦਾ ਸਾਰਾ।
ਹਾਂ ਉਹੀ ਚੱਕਰ ਤਾਂ ਕਰਕੇ ਵੀ ਹੌਲੀ ਹੌਲੀ ਭਰਦੀ ਆਈ ਆ ਬਾਈ। ਪਤਾ ਕਿੱਥੇ ਤੇ ਆਇਆ? ਉਹ ਮੋਟਰ ਦਿਖਦੀ ਆ ਨਾ ਇੱਕ ਵਿੱਚ ਨੂੰ ਦੇਖੋ, ਉੱਥੇ ਤੇ ਐਂ ਖਾਲੇ ਖਾਲ ਹੋ ਕੇ ਅਮਨੇ ਵਾਲੀ ਮੋਟਰ ਪਰ ਨੂੰ ਘੁੰਮ ਕੇ
ਹਾਂਜੀ ਬਾਈ ਜੀ, ਚੱਲੀਏ, ਆ ਜਾ ਬਾਈ ਆ ਜਾ, ਛੇਤੀ ਭਰਨਾ ਆ ਜਾ।
ਆਹ ਤਾਂ ਇੱਧਰ ਨੂੰ ਚੱਲ ਪਿਆ ਪਾਣੀ।
ਕੋਈ ਨੀ, ਆਈ ਵੀ ਇੱਧਰ ਮੈਂ ਜਦੇ ਲਾ ਕੇ ਲੰਘ ਜਾਣਾ
ਹਾਂ ਆ ਲਾਉਣਾ ਹੁਣ ਸਿਸਟਮ ਤੇ ਇਹਦੇ ਕਰਕੇ ਹੀ ਬੈਠਾ ਏ। ਚੱਲ ਲਾ ਦੇ ਲਾ ਦੇ ਚੱਲੀਏ ਫਿਰ।
ਜਦ ਤੱਕ ਇਹ ਭਰਨੇ ਸਾਰੇ।
ਐਂ ਤਾਂ ਮਨੇ ਕੋਈ ਪੁਰਾਣਾ ਵਾਟਰ ਕੂਲਰ ਜਾਂ ਹੋਵੇ ਪੰਜ ਲੀਟਰ ਵਾਲਾ ਭਰ ਕੇ ਟੂਟੀ ਖੋਲ ਦੇ ਥੋੜੀ ਜੀ, ਉਹ ਵੀ ਠੀਕ ਆ ਸਿਸਟਮ ਹਨਾ।
ਹੂੰ ਉਹ ਵੀ ਠੀਕ ਆ।
ਜਾਂ ਜਿੱਕਣਾ ਉਹ ਹੁੰਦੀ ਆ ਆਪਾਂ ਜਿਹੜਾ ਆਪਾਂ ਇਨਵੇਟਰ ਮਾ ਕੈਨੀ ਜੀ ਪਾਉਂਦੇ ਉਹਨੂੰ ਟੂਟੀ ਲਿਆ ਕੇ ਲਾ ਦੇ ਥੱਲੇ, ਉਹ ਚ ਵੀ ਪੈ ਜਾਂਦਾ ਤਿੰਨ ਚਾਰ ਲੀਟਰ ਪਾਣੀ ਹੈਂ।
ਹੂੰ
ਟੂਟੀ ਲਿਆ ਕੇ ਇੱਥੇ ਰੱਖ ਦੇ ਫਿਰ ਪਈ ਜਾਣਾ। ਜੇ ਬੋਤਲ 'ਚ ਘੱਟ ਹੁੰਦਾ ਸਿਸਟਮ ਉੱਕਣਾ ਵੀ ਠੀਕ ਹੈ।
ਕੱਲ ਉਰੇ ਖੜ ਨਹੀਂ ਹੁੰਦਾ ਗਾ, ਮਜ਼ਾਕ ਦੀ ਗੱਲ ਨਹੀਂ, ਸਮੈਲ ਦਾ ਇਹਦਾ।
ਹਾਂ ਸਮੈਲ ਸੂਰ ਸੂਰ ਤਾਂ ਨਹੀਂ ਆਏ ਫਿਰ?
ਸੂਰ ਦਾ ਪਤਾ ਨਹੀਂ ਹੁਣ ਵਿੱਚ ਹੈਗੇ ਇਹਦੇ 'ਚ ਆਏ ਤੇ ਹਲੇ
ਸੂਰ ਮਨੇ ਆਹ ਗੰਨੇ ਮਾ ਤਾਂ ਨਹੀਂ ਆਉਂਦੇ? ਇਹਦੇ ਮਾ ਵੀ ਆਉਂਦੇ ਆ ਬਾਈ। ਉਰੇ ਉਰੇ ਰੱਖੇ ਪਏ ਮਨ ਇਹਨਾਂ ਨੇ ਦਸ ਬਾਰਾਂ ਸੂਰ।
ਸਿੱਧਾ ਹੈ ਨਾ,
ਇਹ ਰਾਖੀ ਨਹੀਂ ਰਾਖੀ ਕਰਦੇ ਇਹ।
ਸਿੱਧਾ ਸਿੱਧਾ ਰਾਖੀ ਕਰਦੇ ਪਏ ਸਾਲੇ, ਕਿਆ ਕਰਦੇ ਆ।
ਆ ਗਿਆ ਆ ਗਿਆ ਆ ਗਿਆ ਪਾਣੀ ਆ ਗਿਆ।
ਸਿੱਧਾ ਹੈ ਸਿੱਧਾ, ਹੋਰ ਕੁਛ ਨਹੀਂ।
ਗੰਨਾ ਮੰਨਿਆ ਨਹੀਂ ਨਾ।
ਲੈ ਸਰਨੇ ਵਾਲਾ ਬਾਬੇ ਵਾਲਾ ਤਾਂ ਹੈ ਹੀ ਨਹੀਂ ਕੁਛ ਗੰਨਾ।
ਹੂੰ
ਆਹ ਗੰਨਾ ਦੇਖ ਲਓ,
ਤੇਰਾ ਗੰਨਾ ਠੀਕ ਹੈ।
ਆਹ ਗੰਨਾ ਦੂਏ ਸਾਲ ਦਾ, ਫਿਰ ਵੀ ਸਰਨੇ ਵਾਲੇ ਬਾਬੇ ਵਾਲੇ ਨੂੰ।
ਮਨੇ ਛੇਤੀ ਕਰ ਯਾਰ, ਪੂਰੀ ਦੀ ਘਲਾੜੀ ਚਲਾਉਣ ਨੂੰ ਜੀ ਕਰਦਾ ਅੱਜ।
ਹਾਂ ਚਲਾਉਣੀ ਤੁਸੀਂ ਘਲਾੜੀ
ਹਾਂ ਹਾਂ ਪਹੁੰਚ ਗਏ ਬਾਈ ਖਜ਼ਾਨੇ 'ਚ, ਜੋ ਮਰਜ਼ੀ ਲੈ ਲੈ। ਡੰਡਾ ਲੈਣਾ ਤਾਂ ਦੇ ਲੈ ਪੁਲਿਸ ਵਾਲਾ ਹੈ।
ਕੋਈ ਨਹੀਂ।
ਮਨੇ ਲੈਣਾ ਬਾਈ ਤਰਪਾਲ ਡੰਗਰਾਂ ਲਾਉਣ ਵਾਸਤੇ, ਤੇ ਹੁਣ ਸਮਝ ਲੱਗਦਾ ਨਹੀਂ ਵੀ ਕਿਹੜੀ ਲੈਣੀ ਆ। ਉਹ ਕੰਮ ਹੋ ਗਿਆ, ਇੱਕ ਵਾਲਾ ਕੰਮ ਹੋ ਗਿਆ। ਉਰੇ ਦੇਖੀ ਜਾਂਦਾ ਤਸਲੇ ਕੌਲੀਆਂ ਕੜਛੇ, ਹੋਲਸੇਲ ਵਾਲਾ ਕੰਮ ਆ ਬਾਈ, ਸ਼੍ਰੀ ਚਮਕੌਰ ਸਾਹਿਬ ਚ ਪੈਂਦਾ ਏ। ਜੋ ਮਰਜ਼ੀ ਲੈ ਜਾਓ ਆ ਕੇ।
ਇਹਦੇ ਵਾਸਤੇ ਆ ਲੈ ਲਈਏ
ਹੈਂ ਕਿਹਦੇ ਵਾਸਤੇ
ਜਿਹੜਾ ਤੇਰਾ ਆੜੀ ਦਾ ਫੋਨ ਆਉਂਦਾ ਤਾ।
ਲੈ ਲੈ ਜੇ ਲੈਣਾ। ਲੈ
ਉਹ ਨਾ ਚੀਜ਼ਾਂ ਦੇਖਣ ਦੇ ਪਹਿਲਾਂ ਤੂੰ।
ਕੁਹਾੜਾ ਲੈਣਾ, ਮੋਗਰੀ ਲੈਣੀ, ਦੇਖ ਲੈ ਕੋਈ ਚੀਜ਼, ਤੱਸਾ ਲੈਣਾ, ਰੱਸੀ ਲੈਣੀ।
ਸੰਗਲ ਲੈਣਾ, ਸੰਗਲੀ ਲੈਣੀ।
ਹਾਂ ਦੱਸ ਆਹ ਲੈਣਾ ਕੋਈ ਜੁਗਾੜ।
ਆ ਦੇ ਦੇ ਫਿਰ ਮੈਨੂੰ ਕੁਛ।
ਕਿੰਨੇ ਫੁੱਟ ਚੌੜੀ?
ਛੇ ਫੁੱਟ।
ਲਓ ਜੀ ਬਾਈ ਇੱਕ ਨਵਾਂ ਦਾਤ ਆਇਆ ਮੈਨੇ, ਬਲੇਡ ਵਾਲਾ ਹੈ।
ਹੂੰ
ਲੰਬਾਈ ਦਿਖਾਈ ਹੇਠਾਂ,
ਸਾਰੀ ਸਾਰੀ ਵੱਢਦੇ ਥੋੜੀਆਂ ਦੇਖੀ ਨੂੰ ਆਪੇ।
ਦੂਏ ਦੂਏ ਲੋਟ ਕਰ ਹੇਠਾਂ ਪੁੱਠਾ ਵੀ ਕਿਵੇਂ ਚੱਲਦਾ ਸਿਸਟਮ।
ਇਹਦਾ ਉਹ ਚੇਂਜ ਹੁੰਦਾ ਏ।
ਚੱਲ ਖਾ ਲੈ।
ਜੈਸੇ ਕਿਹੜੀ ਆ ਦਿਖਾਈ ਮੈਨੂੰ ਚੜਾਈ।
ਉਧਰਲੀ ਸਾਈਡੋਂ ਘੁੰਮੋ ਜੀ, ਇੱਧਰ ਨੂੰ।
ਮੈਂ ਮਿੰਨੀ ਦਾਤ ਹੈ। ਹੈਂ,
ਉਹ ਪਤਾ ਨਹੀਂ ਮਿੰਨੀ ਆ, ਪਤਾ ਨਹੀਂ ਜਿੰਨੀ ਆ ਇਹ।
ਹੋਰ ਕਿਹੜਾ ਬਾਈ ਤੂੰ ਕਹਿੰਦਾ?
ਬਾਈ ਇੱਕ ਆ ਸਪੈਸ਼ਲ ਆ ਰਹੀ ਹੈ ਫਲਕਨ ਕੰਪਨੀ ਦੀ,
ਉਹ ਤੇਰੀ ਹੋਰ ਕਿਆ ਚੀਜ਼ ਆ।
ਸਪੈਸ਼ਲ ਆ ਰਹੀ ਆ ਭਾਈ।
ਜਿੰਨੀ ਮਰਜ਼ੀ ਲੰਬੀ ਕਰੋ, ਜਿੰਨੀ ਮਰਜ਼ੀ ਲੰਬੀ ਕਰੋ।
ਮਨੇ ਦਾ ਬੂਟਾ ਥੱਲੇ ਤੇ ਖੜ ਕੇ ਜਾਗ ਲੈ ਲੈ ਲੈਟਰ ਲੱਗ।
ਲੈ ਮੈਂ ਕਿਹਾ ਜਿੰਨਾ ਮਰਜ਼ੀ ਲੈਂਟਰ ਨੂੰ ਲੱਗ ਗਈ ਬਾਈ, ਹਲੇ ਹੋਰ ਖੁੱਲ ਜੂਗੀ ਇਹ।
ਇਹ ਸਪੈਸ਼ਲ ਆ ਰਹੀ ਆ ਬਾਈ ਬੂਟਾ।
ਸਪੈਸ਼ਲ ਆ ਰਹੀ ਆ ਫਲਕਨ ਕੰਪਨੀ ਦੀ, ਦੋਨੇ ਸਾਈਡੋਂ ਵੱਢਦੀ ਆ
ਐ ਉਹ ਮਸ਼ੀਨ ਲਾਉਣੀ ਆ
ਹਾਂ,
ਇਹ।
ਗਾਹਾਂ ਨੂੰ, ਇਹਦੇ ਚ ਮਸ਼ੀਨ ਫਿੱਟ ਕਰ ਦੇਣੀ
ਕਿੱਦਾਂ ਮਸ਼ੀਨ?
ਫਿਰ ਅਗਲੀ ਵਾਰ ਕਰਾਂਗੇ,
ਅਗਲੀ ਵਾਰ।
ਅਗਲੀ ਵਾਰ ਇਹ ਚ ਮਸ਼ੀਨ ਫਿੱਟ ਕਰਾਂਗੇ।
ਤਕੜੀ ਆ ਬਾਈ ਮਸ਼ੀਨ ਆਰੀ ਦਾ, ਤਕੜੀ ਆ ਇਹ।
ਹਾਂ,
ਮੈਨੂੰ ਐ ਲੱਗਦਾ ਵੀ ਜਮਦੂਤਾਂ ਤੇ ਕਿਤੇ ਲੈ ਕੇ ਤਾਂ ਨਹੀਂ ਆਂਦੀ ਹਨਾ, ਉਹ ਪਹਿਲਾਂ ਜਮਦੂਤਾਂ ਤੋਂ।
ਉਹੀ ਲਿਆਂਦਾ ਹੋਇਆ ਜਮਦੂਤਾ ਵਾਲਾ,
ਜਮਦੂਤ ਦਾ ਝੋਟਾ ਹੈ। ਇਹ ਦੋ ਚੀਜ਼ਾਂ ਨਵੀਆਂ ਆਈਆਂ ਹੈ, ਇੱਕ ਦਾਤ।
ਦੋਨੇ ਫਲਕਨ ਕੰਪਨੀ ਦੇ ਬਾਈ।
ਫਲਕਨ ਆ ਤਾਂ ਬਾਈ ਵੱਢ ਕੇ ਪਤਾ ਲੱਗਣਾ ਵੀ ਕਿੱਦਾਂ ਦੀ ਆ।
ਨਾ ਨਾ, ਉਦਾਂ ਵਜਨ ਤੇ ਹੀ ਪਤਾ ਲੱਗਦਾ ਵਿੱਚ।
ਨਹੀਂ, ਵਜਨ ਦਾ ਤਾਂ ਠੀਕ ਆ, ਵਜਨ ਤਾਂ ਓਕੇ ਆ, ਵੱਢ ਕੇ ਪਤਾ ਲੱਗਣਾ।
ਡੈਮੋ ਕਰ ਲੈ, ਚੱਲਦੇ ਲੈ ਚੱਲਦੇ ਬਰਸੀਨ ਹੈਗਾ।
ਬੜੀ ਇਹ ਸ਼ੁਰੂ ਹੋਣਾ।
ਲਓ ਜੀ ਬਾਈ, ਮਨੇ ਕਿਹੜਾ ਆਇਆ? ਕੋਸਾ ਵੇਟ ਦਹਾਈ ਤਾਂ ਸਲਫਰ ਕਿੱਥੇ ਲਿਖਿਆ ਪਿਆ?
ਹੂੰ, ਸ਼੍ਰੀ ਰਾਮ ਦਾ।
ਬਾਹਰ ਠੀਕ ਆ, ਸੈੱਟ ਹੈ ਕੰਮ।
ਹੂੰ
ਲਓ ਜੀ ਬਾਈ, ਇਹ ਵੀ ਕੰਮ ਜ਼ਰੂਰੀ ਦਾ।
ਧੂੜ ਦਾ ਧੂੜ ਕਰਤਾ ਨਾ।
ਪੰਜ ਪੈਕਟ ਕਿੰਨਾ ਰੇਟ ਲਿਖਿਆ ਪਿਆ? ਸੱਤ ਸੌ ਪੰਜਾਹ। ਹੋਰ ਕੋ ਲੈਣਾ?
ਪੁੱਛ ਲੈਣਾ, ਖੜ ਜਾ, ਰੁਕਦਾ ਜਾ।
ਲਓ ਜੀ ਬਾਈ, ਪ੍ਰਧਾਨ ਬਾਈ ਦਾ ਗੇੜਾ ਲਾਉਣਾ ਬਾਈ ਜਵੀ ਦਾ, ਤੇ ਬਿਮਾਰ ਆ ਬਾਈ।
ਜਵੀ ਦਾ।
ਅਸੀਂ ਟਰੈਕਟਰ ਲੈਣਾ ਇਹਦੇ, ਪਰ ਟਰੈਕਟਰ ਕਹਿੰਦੇ ਬੰਦੇ ਲਈ ਜਾਂਦੇ ਆ ਪੂਰੀ, ਇਹ ਚਲਾ ਲੈਂਦੇ ਆ।
ਹਾਂ, ਉਹ ਦੇਖ ਘੜੀਸੀ ਆਉਂਦੇ ਉਹਦਾ।
ਸ਼ੰਕਰ ਨਾਲ ਹੀ ਦੱਬਦੇ ਲੈ।
ਮੈਂ ਕਹਿੰਦਾ ਦੋ ਜਣੇ ਬੈਠੇ ਸਟੀਅਰਿੰਗ ਫੜੀ ਆਉਂਦੇ, ਦੋ ਹੀ ਬੈਠੇ ਸੀਗੇ, ਉਹਦੇ ਚੜ ਗਈ ਉੱਪਰ।
ਹਾਂ, ਸ਼ੰਕਰ ਕੀ ਘਰ ਵਾਲੀ। ਉਹ ਮੈਂ ਕਹਿੰਦਾ ਜੀ ਅਸੀਂ ਨਾ ਆਉਂਦੇ, ਇਹਨਾਂ ਨੇ ਲੈ ਹੀ ਜਾਣਾ ਤਾਂ।
ਕੀੜੇ ਜਿਹੜਾ ਤਾਂ ਜਿਹੜੇ ਹਿਸਾਬ ਨਾਲ ਲਈ ਜਾਂਦੇ ਨੇ।
ਸ਼ੰਕਰ ਡਰਾਈਵਰ, ਸ਼ੰਕਰ ਸਰਦਾਰ ਨਹੀਂ ਆਇਆ ਯਾਰ। ਲੈ ਭਾਈ ਸ਼ੰਕਰ ਠੀਕ ਹੈ,
एकदम मस्त है जी।
ਇੱਕਦਮ ਮਸਤ ਹੈ।
फोर बाय फोर ट्रैक्टर है।
ਸ਼ੰਕਰ ਕਹਿੰਦਾ ਇਹ ਪੈਂਤੀ ਕੁਇੰਟਲ ਹੋ ਜਵੇ ਨਜ਼ਾਰਾ ਏ। ਹੈ ਹੋ ਜਾਣੀ ਪੈਂਤੀ ਦਾ ਹੋ ਹੀ ਜਾਣੀ ਭਾਈ। ਤਿਰਾਸੀ ਵੀਹ ਚੜਾ ਦਈਏ ਬੰਦੇ ਹੈ। ਚਲੋ ਬਾਈ ਚੜ ਜਾਓ। ਲਓ ਜੀ ਬਾਈ, ਕਾਂਟਾ ਹੋ ਗਿਆ। ਲਿਆਓ ਜੀ, ਆ ਸਿੱਕਾ ਆ ਗਿਆ ਜੀ ਵੀਰ। ਠੀਕ ਹੈ, ਤਿਰਾਸੀ ਕੁਇੰਟਲ ਵੀਹ ਕਿਲੋ ਹੋ ਗਿਆ। ਲਓ ਜੀ ਬਾਈ, ਲਾਈਟਾਂ ਤੇ ਪਹੁੰਚ ਗਏ। ਇੱਥੇ ਵੀ ਦੇਖ ਕੇ ਕੱਢਣਾ ਪੈਂਦਾ ਵੈਸੇ, ਲਾਈਟਾਂ ਤਾਂ ਆਪਣੀ ਹੀ ਹੈ।
ਕਿੰਨੀ ਭੀੜ ਪੈ ਜਾਂਦੀ ਉਰੇ ਵੀ ਬਾਈ। ਉਹ ਗੋਲੂ ਸਰਦਾਰ ਫੋਨ ਕਰਤਾ ਹੈ, ਉਹਨੂੰ ਕਹਿਣਾ ਦੋ ਸੌ ਕੁਆਂਟਲ ਹੋ ਗਿਆ। ਚੁਤਾਲੀ ਕੁਆਂਟਲ ਹੋ ਗਈ ਬਾਈ। ਬੰਦੇ ਕਹਿੰਦੇ ਇਹਨਾਂ ਨੂੰ ਆਈਡੀਆ ਜਿਹਾ ਹੈਗਾ ਏ। ਲਓ ਜੀ ਬਾਈ, ਪਹੁੰਚ ਗਏ ਤੇ ਗਊਸ਼ਾਲਾ। ਉਹ ਪਰੇ ਲਾਉਣਾ ਹੈ। ਹਰੇ ਹਰੇ ਕੱਖ ਹੁੰਦੇ ਬਾਈ ਉਰੇ ਵੀ ਐਨ ਵਧੀਆ। ਸ਼ੰਕਰ ਕਿੱਥੇ ਲਾਉਣਾ? ਲੈ ਬਾਈ, ਚੱਲ ਪਿਆ ਕੰਮ ਤਾਰ ਧਰਾਈ ਦਾ। ਆਹ ਸਾਡੇ ਗਊਸ਼ਾਲਾ ਹੈ, ਨਾਲੇ ਨਹਿਰ ਆ ਬਾਈ ਇਹਦੇ।